ਆਜੋ ਬਾਬਾ ਜੀ, ਇੱਥੇ ਕੁਰਸੀ ਦਿਓ ਇਹਨਾਂ ਨੂੰ ਵੀ, ਕੁਰਸੀ ਦਿਓ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ
ਜਨਾਬ ਜੀ, ਕੀ ਕਹਿੰਦੇ ਤੁਸੀਂ? ਕਹਿੰਦੇ ਵੀ ਅਸੀਂ ਤਾਂ ਬੰਦਾ ਨਹੀਂ ਫੜ ਸਕਦੇ, ਤੁਸੀਂ ਫੜ ਲਓ ਬੰਦਾ।
ਕਿੰਨੇ ਆਖੇ ਜੀ? ਬਾਬਾ ਜੀ, ਰੇਡਾਂ ਕਰ ਰਹੇ, ਮੇਰੀ ਗੱਲ ਸੁਣੋ।
ਇੱਕ ਮਿੰਟ ਮਹਾਰਾਜ, ਇੱਕ
ਖੜ ਜਾਓ, ਇਹਨਾਂ ਦੋਹਾਂ ਨੂੰ
ਕਰ ਰਹੇ, ਲੋਕ ਲੱਗੇ ਹੋਏ ਨੇ, ਲੋਕ ਲੱਗੇ। ਮੈਂ ਤਾਂ ਇਹ ਕਿਹਾ ਵੀ ਤੁਸੀਂ ਸਾਡਾ ਸਹਿਯੋਗ ਦਿਓ, ਸਾਨੂੰ ਦੱਸਿਓ।
ਤੁਸੀਂ ਕਿਹਾ ਵੀ ਬੰਦਾ ਫੜ ਕੇ ਦਿਓ, ਅਸੀਂ ਬੰਦਾ ਨਹੀਂ ਫੜ ਸਕਦੇ। ਤੁਸੀਂ ਕਿਹਾ ਮਹਾਰਾਜ,
ਇਹ ਤਾਂ ਬਾਬਾ ਜੀ, ਐਡੀ ਗੱਲ ਤਾਂ ਹੋ ਨਹੀਂ ਸਕਦੀ। ਲੋਕ ਲੱਗੇ ਹੋਏ ਨੇ।
ਤੁਹਾਡੀ ਮਹਾਰਾਜ ਰਿਕਾਰਡਿੰਗ ਪਈ ਹੈ ਮੇਰੇ ਕੋਲ, ਮੈਂ ਔਨ ਰਿਕਾਰਡ ਸੁਣਾ ਸਕਦਾ।
ਲੋਕ ਲੱਗੇ ਹੋਏ ਨੇ, ਠੀਕ ਨੇ।
ਇੱਕ ਗੱਲ
ਜੇ ਕਰੋਗੇ ਇਹਨਾਂ ਤੇ ਪਰਚਾ ਤਾਂ ਦੱਸੋ ਤੁਹਾਨੂੰ ਰਿਕਾਰਡਿੰਗ।
ਇੱਕ ਗੱਲ, ਦੂਜੀ ਗੱਲ, ਇਹ ਕਹਿੰਦੇ ਵੀ ਅਸੀਂ ਪਰਚਾ ਕੱਟਣਾ ਹੀ ਨਹੀਂ ਹੈਗਾ।
ਪਰਚਾ ਕੱਟਣਾ ਹੀ ਨਹੀਂ।
ਨਹੀਂ ਨਹੀਂ, ਇਹ ਨਹੀਂ ਥੱਲੇ ਹੁੰਦਾ ਜੀ,
ਬੰਦ ਕਰ।
ਇਹ ਬੰਦ ਨਹੀਂ ਹੁੰਦਾ, ਚੱਲਣਾ।
ਚਲੋ ਕੋਈ ਨਹੀਂ, ਚੱਲਣ ਦੇ।
ਹਾਂਜੀ, ਫਿਰ ਦੂਜੀ ਗੱਲ, ਤੁਸੀਂ ਕਹਿੰਦੇ ਵੀ ਅਸੀਂ ਪਰਚੇ ਹੀ ਨਹੀਂ ਦਰਜ ਕਰਨਾ, ਇਹ ਧੱਕਾ ਹੀ ਹੈ ਜੀ।
ਕਾਹਦਾ ਕਾਹਦੇ? ਉਹ ਵੀ ਤੁਹਾਡੇ ਸਾਥੀ ਨੇ ਜੀ, ਉਹ ਵੀ ਤੁਹਾਡੇ ਸਾਥੀ ਨੇ ਜੀ।
ਬਿਲਕੁਲ ਬਿਲਕੁਲ ਸਾਡੇ
ਨਹੀਂ ਸਰ ਜੀ, ਜਿਹੜੇ ਕਸੂਰਵਾਰ ਆ, ਜਿਹੜਾ ਬੰਦਾ
ਬਾਣਾ ਪਾਇਆ ਜੀ, ਬਾਣਾ ਉਹਨੇ ਵੀ ਬਾਣਾ ਪਾਇਆ ਹੋਇਆ, ਪਾਇਆ ਜੀ, ਗੁਰੂ ਦਾ ਬਾਣਾ ਪਾਇਆ ਉਹਨਾਂ ਨੇ ਵੀ।
ਕਸੂਰਵਾਰ ਬੰਦੇ ਤੇ
ਸਾਰੇ ਬੰਦੇ ਗਲਤ
ਸਾਰੇ ਨੇ ਹੈ ਜੀ।
ਅਸੀਂ ਸਮੈਕ ਥੋੜੀ ਵੇਚਦੇ ਚੋਰ ਚਕਾ ਰਹੇ, ਤੁਸੀਂ ਚੱਕਦੇ ਨਹੀਂ।
ਨਹੀਂ, ਉਹ ਤਾਂ ਇਕੱਠੇ ਹੀ ਰਹਿੰਦੇ, ਕਿਹੜਾ
ਬਾਬਾ ਮੇਜਰ, ਬਾਬਾ
ਧੱਕਾ ਮੁੱਕੀ ਹੋਏ ਨੇ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਜਨਾਬ। ਚਲੋ ਇੱਕ ਮਿੰਟ। ਸਤਨਾਮ। ਜਥੇਦਾਰ ਸਾਹਿਬ ਨੇ ਹੈੱਡਕੁਆਟਰ ਤੋਂ ਅੱਜ 5 ਦਿਨ ਹੋ ਗਏ ਵੀਡੀਓ ਜਾਰੀ ਕਰੀ ਵੀ ਇਹ ਸਾਡੇ ਦਲਾਂ ਨਾਲ ਇਹਨਾਂ ਦਾ ਕੋਈ ਸੰਬੰਧ ਨਹੀਂ, ਫਿਰ ਤੁਹਾਨੂੰ ਕੀ ਕਾਰਵਾਈ ਕਰੋਗੇ? 5 ਦਿਨ ਹੋ ਗਏ ਮਹਾਰਾਜ।
ਮੈਂ ਦਿੰਦਾ ਸਰਦਾਰ ਜੀ, ਤੁਹਾਡੇ ਜਿਹੜਾ ਵੀ ਬਾਣਾ ਪਾਇਆ, ਸਾਨੂੰ ਤਾਂ ਪਤਾ ਨਹੀਂ ਕਿਹੜੇ ਪੰਥ ਦੇ ਨੇ ਕਿਤੇ, ਸਾਡੇ ਕੋਲ ਤਾਂ ਸਾਰੇ ਨਿਹੰਗ ਸਿੰਘ ਨੇ ਕਿ ਨਹੀਂ ਜੀ?
ਮਹਾਂਪੁਰਖਾਂ ਨੇ ਵੀਡੀਓ।
ਇਹ ਜਾਂ ਪੰਥ ਹੈ ਜਾਂ ਕੋਈ ਹੋਰ ਹੈ, ਸਾਨੂੰ ਨਹੀਂ ਪਤਾ ਇਸ ਗੱਲ ਦਾ।
ਕੋਈ ਹੋਰ ਨਹੀਂ ਜੀ, ਪੰਥ ਹੈ ਸੱਚੇ ਪਾਤਸ਼ਾਹ ਦਾ, ਕੋਈ ਹੋਰ ਦਾ ਕੀ ਮਤਲਬ ਹੈ ਜੀ?
ਨਹੀਂ, ਕਈ ਪੰਥ ਨੇ।
ਚਾਰ ਕਿਹੜੇ ਮੈਂ ਘਰੇ ਮਾਰ ਕੇ ਆਇਆ।
ਇਹ ਵੀ ਕਈ ਨੇ।
ਪਤਾ ਨਾ ਵੀ ਨਸ਼ਾ ਵੇਚਦੇ।
ਕੋਈ ਹੋਰ ਦਾ ਕੀ ਮਤਲਬ ਹੈ? ਗੁਰੂ ਦਾ
ਪਾਤਸ਼ਾਹ ਜੀ, ਪਰਚਾ ਦਰਜ।
ਅਸੀਂ ਵੀ ਗੁਰੂ ਦੇ ਪਾਤਸ਼ਾਹ ਵਾਲੇ ਹਾਂ, ਅਸੀਂ ਵੀ, ਸਾਡੇ ਵੀ ਸਾਰੇ ਪਰਿਵਾਰ ਅੰਮ੍ਰਿਤਧਾਰੀ ਹੈ।
ਕਰਿਆ ਕਦੋਂ ਹੈ ਜੀ?
ਵੀ ਅਸੀਂ ਸਿੱਖਾਂ ਦੇ ਸਾਡਾ ਵੀ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਅਸੀਂ ਕੋਈ ਗੁਰੂ ਮੰਨਣ ਵਾਲੇ ਹਾਂ, ਅਸੀਂ ਕੋਈ ਬਾਹਰੋਂ ਨਹੀਂ ਆਏ ਹੋਏ।
ਇਹ ਤਾਂ ਨਹੀਂ ਹੈਗਾ ਵੀ ਕਾਨੂੰਨ
ਤੁਹਾਨੂੰ ਕਹਿ ਦੂੰਗੇ ਤੇ ਆ ਬੈਠੇ ਹੋ ਨਿਹੰਗ ਸਿੰਘ, ਇਹਨੂੰ ਮੰਨਦੇ ਨਹੀਂ ਉਹਨੂੰ ਨਿਹੰਗ ਸਿੰਘ। ਉਹ ਸਾਡੀ ਜਥੇਬੰਦੀ ਕੋ ਜਾਵੇ, ਬਾਬਾ ਮੇਜਰ ਸਿੰਘ ਸੋਢੀ ਕੋ ਜਾਵੇ, ਉਹਨੂੰ ਨਿਹੰਗ ਬਣਾ ਕੇ ਤੋਰਨਗੇ ਬਾਬਾ ਜੀ।
ਨਿਹੰਗ ਨਹੀਂ ਆਏ, ਤੁਸੀਂ ਪਰਚਾ ਕੱਟ
ਸਾਨੂੰ ਨਹੀਂ ਪਤਾ ਕਿਹੜੇ ਦਲ ਦੇ ਨੇ ਉਹ, ਪਰ ਉਹ ਵੀ ਬਾਣਾ ਪਾਈ ਫਿਰਦੇ ਨੇ ਸਾਡੇ।
ਤੁਸੀਂ ਕਹੋ ਸਾਡੀ ਦਸਤਾਰ ਲਾ ਦੋ, ਤੁਸੀਂ ਕਹੋਗੇ ਮੈਂ ਸਿੱਖਾਂ ਦਾ ਬੱਚਾ, ਮੇਰੇ ਸਿਰ ਤੇ ਵੀ ਪੱਗ ਆ। ਪੱਗ ਸਿਰ 'ਚ ਫਸਾਉਣ ਨਾਲ ਸਿੱਖ ਨਹੀਂ ਬਣ ਜਾਣਾ, ਬਾਣਾ ਪਾਉਣ ਨਾਲ ਨਿਹੰਗ ਸਿੰਘ ਨਹੀਂ ਬਣ ਜਾਣਾ।
ਲਹਾਵਾਂਗੇ ਮਹਾਰਾਜ, ਅਸੀਂ ਲਹਾਵਾਂਗੇ।
ਹਾਂਜੀ।
ਅਸੀਂ ਲਹਾ ਕੇ ਦੱਸਾਂਗੇ ਤੁਹਾਨੂੰ ਵੀ ਲਹਾਤਾ ਬਾਣਾ।
ਉਹ ਬਗੀਚੀ ਜਾਣਗੇ ਜਾਂ ਬਾਬਾ ਸੋਢੀ ਸਾਹਿਬ ਕੋ ਜਾਣਗੇ, ਜਾਂ ਬਾਬਾ ਬਲਵੀਰ ਸਿੰਘ ਕੋ ਜਾਣਗੇ, ਜਾਂ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਕੋ ਜਾਣਗੇ ਉਹ, ਤਾਂ ਫੇਰ ਉੱਥੇ ਕਾਰਵਾਈ ਹੋਊਗੀ। ਤੁਸੀਂ ਕਿੰਨਾ ਮੋਹਰ ਲਾ ਦੋਗੇ ਵੀ ਉਹ ਸਿੱਖ ਆ ਜਾਂ ਕਿੱਦਾਂ?
ਨਹੀਂ, ਅਸੀਂ ਤਾਂ ਨਹੀਂ।
ਬਹਿਰੂਪੀਆ, ਸਾਨੂੰ ਕੀ ਪਤਾ ਪ੍ਰਸ਼ਾਸਨ ਨੇ ਉਹਨਾਂ ਨੂੰ ਬਹਿਰੂਪੀਆ ਬਣਾ ਕੇ ਕਰਿਆ ਹੋਵੇ।
ਨਹੀਂ, ਗਾਣਾ ਪਾਈ ਪਤਾ ਸਾਡੇ ਕੋਲ ਨਹੀਂ
ਪ੍ਰਸ਼ਾਸਨ ਨੇ ਬਾਣਾ ਪਵਾ ਕੇ
ਅੱਜ 8 ਦਿਨ ਹੋ ਗਏ, ਦੇਖੋ ਪ੍ਰਸ਼ਾਸਨ ਉਹਦਾ ਕਿੰਨਾ ਸਾਥ ਦੇ ਰਿਹਾ ਵੀ ਉਹਨਾਂ ਨੂੰ ਬੰਦਿਆਂ ਨੂੰ ਪਹਿਲੀ ਭਜਾਤਾ ਵੀ ਅੱਜ ਆਉਣਾ ਉਹਨਾਂ ਨੇ, ਤੁਸੀਂ ਨਿਕਲ
ਕੋਈ ਨਹੀਂ ਦਿੱਤਾ, ਉਦੋਂ ਦੀ ਭੱਜਿਆ ਹੋਇਆ, ਉਹਨੂੰ ਪਤਾ ਪਹਿਲਾਂ ਹੀ ਬਹੁਤ ਜੁੱਤੀਆਂ ਪਈਆਂ।
ਮਹਾਰਾਜ, ਕਿਤੇ 8 ਦਿਨਾਂ 'ਚ ਬੰਦਾ ਹੀ ਨਹੀਂ ਫੜਿਆ ਗਿਆ ਜੀ।
ਪਤਾ ਵੀ ਬੰਦਾ ਉਹਨੂੰ ਆਪਾਂ ਠੋਕਦੇ ਕਿਉਂ ਨਹੀਂ?
8 ਦਿਨਾਂ 'ਚ ਬੰਦਾ ਨਹੀਂ
ਉਹਦੇ ਤੇ ਪ੍ਰੋਪਰ ਧਾਰਾ ਲਾਓ ਜਿਹੜੀ ਬਣਦੀ ਹੈ।
ਪਹਿਲਾਂ ਵੀ ਜੇਲ੍ਹ 'ਚ ਰਹਿ ਕੇ 8 ਮਹੀਨੇ ਉਹ।
ਬਸ ਫਿਰ।
ਠੀਕ ਹੈ ਨਾ?
ਹਜੇ
ਸਾਰਾ ਪਤਾ ਦੱਸਣ ਦੀ
ਉਹਨੇ 3 ਮਹੀਨੇ ਪਹਿਲਾਂ ਉਹਦੇ ਤਲਵਾਰਾਂ ਮਾਰੀਆਂ ਤੇ ਜੀ ਆਟੋ ਵਾਲੇ ਨੇ।
ਆਟੋ ਲਖੋ ਕੀਤੀ ਸੀ ਉਹਨੇ।
ਹੈ ਆਪਣਾ ਕੁਲਵੰਤ ਸਿੰਘ ਜੀ, ਤੁਹਾਡੇ ਕੋਲ ਹੀ ਹੈ ਮੇਰੇ ਕੋਲ ਉਹ ਵੀ ਪਰਚਾ।
ਨਹੀਂ, ਮੇਰੇ ਕੋਲ ਆ।
ਤੁਹਾਡੇ ਕੋਲ ਹੈ ਜੀ, ਤੇ ਉਹਦਾ ਕੀ ਬਣਿਆ ਜੀ?
ਉਹਦਾ ਕੋਰਟ ਚੱਲ ਰਿਹਾ ਜੀ।
ਮਾਰੇ ਬੰਦੇ ਤਾਂ ਨਹੀਂ ਪੇਸ਼ ਕਰੇ ਤੁਸੀਂ?
ਅਰੈਸਟ ਪਾਈ ਹੋਈ ਹੈ ਉਹਦੀ, ਕੋਰਟ 'ਚ ਜ਼ਮਾਨਤ ਹੋਈ ਹੈ।
ਤੇ ਉਹਦੀ ਆਪਣਾ ਕਰਨ ਸਿੰਘ ਦੀ ਤਾਂ ਅਰੈਸਟ ਵੀ ਨਹੀਂ ਪਈ ਮਹਾਰਾਜ।
ਇੱਕ ਅਰੈਸਟ ਆ, ਉਹਦੇ ਚਾਰ ਗੇੜੇ ਮਾਰਿਆ, ਮੈਂ ਤੇਜ਼ ਕਲਾਉਣੀ।
ਮੈਂ ਚੁਕਾਉਣਾ ਜੀ।
ਹਾਂ, ਮੈਂ ਕਹੋ, ਮੈਨੂੰ ਚਾਹੀਦਾ ਉਹ।
ਦੂਜੀ ਗੱਲ, ਇਹ ਜਨਾਬ ਕਹਿੰਦੇ ਵੀ ਉਹਨਾਂ ਨੂੰ ਫੜ ਕੇ ਲਿਆਓ।
ਨੰਬਰ
ਸਾਨੂੰ ਤੁਸੀਂ ਲਿਖ ਕੇ ਦੇ ਦਿਓ, ਫੜ ਕੇ ਅਸੀਂ ਲਿਆਵਾਂਗੇ।
ਮੈਂ ਚੁਕਾ ਕੇ
ਉੱਥੇ 19 ਕੀ ਨੁਕਸਾਨ ਹੋ ਗਿਆ ਜਾਂ ਉਹ ਸਾਡੇ ਤੇ ਨੁਕਸਾਨ ਕਰਦੇ ਜਾਂ ਅਸੀਂ ਉਹਦਾ ਕਰ ਦਈਏ।
ਮੈਨੂੰ ਫੜਾਓ, ਮੈਂ ਤਾਂ ਚਾਹੀਦਾ ਉਹ।
ਅਸੀਂ ਆਪਣੇ ਬਚਾਅ ਵਾਸਤੇ ਡਿਸਪੈਂਸ, ਆਪਣੇ ਸੈਲਫ ਡਿਫੈਂਸ ਵਾਸਤੇ ਕੁਝ ਵੀ ਕਰ ਸਕਦੇ ਹਾਂ, ਉਹ ਵੀ ਕਰ ਸਕਦਾ। ਫਿਰ ਆਪਾਂ ਇੰਨੀਆਂ ਇੰਨੀਆਂ ਤਨਖਾਹਾਂ ਕਾਹਲੀ ਲੈਨੇ, ਲੱਖ ਲੱਖ ਰੁਪਈਆ?
ਤਨਖਾਹ ਤਾਂ ਜੀ ਅਸੀਂ ਚਾਰ ਗੇੜੇ ਉਹਦੇ ਘਰੇ ਮਾਰੇ ਨੇ, ਜਿੰਦਾ ਲੱਗਿਆ ਹੋਇਆ। ਆਪਾਂ ਉਹਦੀ ਲੋਕੇਸ਼ਨ ਵੀ ਲਈ ਅੱਜ। ਅੱਜ ਸੰਗਰੂਰ ਦੀ ਲੋਕੇਸ਼ਨ ਆ ਰਹੀ ਸੀ ਉਹਦੀ ਸਵੇਰੇ ਸਵੇਰੇ।
7 ਜੀ।
ਠੀਕ ਹੈ ਨਾ? ਸਵੇਰੇ ਬੰਦੇ ਸੰਗਰੂਰ ਵੀ ਭੇਜੇ ਹੋਏ ਨੇ, ਸ਼ਾਇਦ ਅੱਜ ਹੀ ਫੜ ਲਈਏ ਆਪਾਂ।
7 ਵਜੇ।
ਕੋਈ ਟਾਈਮ ਤਾਂ ਕਿਸੇ ਵੀ ਕੰਮ ਦਾ।
ਮਤਲਬ ਇਹ ਕੱਟ ਹੋਣਾ ਨਹੀਂ ਜੇ ਕੁਲਵੰਤ ਸਿੰਘ ਜੀ ਕਹਿੰਦੇ ਮੈਂ ਪਰਚਾ ਕੱਟਦਾ।
ਕੁਲਵੰਤ ਸਿੰਘ ਜੀ ਕਹਿੰਦੇ ਵੀ ਤੁਸੀਂ ਫੜ ਲਓ, ਇਹ ਤਾਂ
ਅਸੀਂ ਆਉਣਾ ਹੀ ਨਹੀਂ ਸੀ। ਇਹ ਕੁਲਵੰਤ ਸਿੰਘ ਜੀ ਨਾ ਬੋਲਦੇ, ਅਸੀਂ ਆਉਣਾ ਹੀ ਨਹੀਂ ਸੀ। ਸਾਡੀ ਕਾਲ ਦਾ ਮਤਲਬ ਹੀ ਨਹੀਂ ਸੀ।
ਪੜਤਾਲ ਕਰ ਰਹੇ ਸੀ ਨਾ।
ਸਾਡਾ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਇੰਨਾ ਸਿੰਘ ਆ ਗਿਆ, ਖਰਚਾ ਹੋ ਗਿਆ।
ਪੜਤਾਲ ਕਰ ਰਹੇ ਸੀ ਨਾ।
ਪੜਤਾਲ ਕਾਦੀ ਮਾਰੇ? ਪਰਚਾ ਉਸ ਦਿਨ ਵੀ ਤੁਸੀਂ ਕਿਹਾ ਵੀ ਪੜਤਾਲ ਆ ਜੀ, ਅਸੀਂ ਤਾਂ ਭੋਗ ਤੇ ਗਏ ਵੇ ਜੀ, ਭੋਗ ਤੋਂ ਆ ਕੇ ਦੇਖਾਂਗੇ, ਪੜਤਾਲ ਕਰਾਂਗੇ। ਉਦੋਂ ਵੀ ਕੋਈ ਗੱਲ ਨਹੀਂ ਹੋਈ। ਉਹ ਤੋਂ ਬਾਅਦ ਵੀ ਤੁਹਾਨੂੰ 2 ਦਿਨ ਫੋਨ ਕਰਦੇ ਰਹੇ ਤੁਸੀਂ, ਤੁਹਾਡਾ ਇੱਕੇ ਜਵਾਬ ਸੀ ਵੀ ਮੈਂ ਪਰਚਾ ਨਹੀਂ ਪਾਉਂਦਾ, ਤੁਸੀਂ ਜੋ ਕਰਨਾ ਉਹ ਕਰਕੇ ਖੜੋ, ਮੈਂ ਪਰਚਾ ਨਹੀਂ ਪਾਉਂਦਾ।
ਇਹ ਕਹਿੰਦੇ ਪਰਚਾ ਨਹੀਂ ਕਰਨਾ।
ਹੁਣ ਕਿਵੇਂ ਫਿਰ ਪਰਚਾ ਪੈ ਗਿਆ? ਪੜਤਾਲ ਕਰਦੇ, ਪੜਤਾਲ ਕਰਕੇ ਪਰਚਾ ਦਾਂਗੇ।
ਜੇ ਪਹਿਲਾਂ ਹੀ ਆਪਾਂ ਪਰਚਾ ਦੱਬਦੀ ਉਹਨਾਂ ਤੇ ਕਿੱਲੇ।
ਪਿੱਛੇ ਹੋ ਜਾ, ਪਿੱਛੇ ਹੋ
ਜਾਂ ਤਾਂ ਤੁਸੀਂ ਦੱਸੋ ਵੀ ਇਹ ਬੰਦਾ ਗਲਤ ਆ, ਅਸੀਂ ਤੁਹਾਡੇ ਸਾਹਮਣੇ ਬੈਠੇ ਆ, ਅਸੀਂ ਜੋ ਕਾਰਵਾਈ ਅਸੀਂ ਕਰਕੇ ਜਾਵਾਂਗੇ, ਠੋਕ ਕੇ ਕਰਕੇ ਜਾਵਾਂਗੇ।
ਜਦੋਂ ਇਹ ਇੱਥੇ ਖੋਹ ਹੋਈ, ਅਸਲਾ ਖੋਇਆ ਉਹਨਾਂ ਨੇ, ਇਹਨੂੰ 15 ਦਿਨ ਮੇਰੇ ਖਿਆਲ ਜਾਣ ਨਹੀਂ ਦਿੱਤਾ ਪ੍ਰਸ਼ਾਸਨ ਨੇ, ਤੇ ਇਹਦੇ ਮਗਰ ਸੀਆਈਡੀ ਲਾ ਕੇ ਰੱਖੀ ਬਿਨਾਂ ਮਤਲਬ।
ਇਹ ਬਾਬਾ ਜੀ ਫਿਰ ਉਹਨਾਂ ਨਾਲ ਕਿਉਂ ਰਹਿੰਦਾ ਜੀ ਇਹ?
ਨਿਹੰਗ ਸਿੰਘ
ਨਹੀਂ, ਨਹੀਂ, ਉਹਨਾਂ ਦੀ ਗੱਲ ਕਰਦਾ ਵੀ ਜੋ ਗਲਤ ਸੀ ਬੰਦੇ, ਉਹਨਾਂ ਦੇ ਨਾਲ ਕਿਉਂ ਰਹਿੰਦਾ ਸਦਾ ਜੀ ਮੋਟਰਸਾਈਕਲ?
ਅਸੀਂ ਪਿਆਰ ਨਾਲ ਮਿਲੇ, ਜੱਫੀ ਪਾ ਕੇ ਮਿਲੇ ਆ, ਇਹ ਨਹੀਂ ਗੱਲ ਹੈਗੀ। ਤੁਸੀਂ ਤੁਹਾਡੇ ਪੁਲਿਸ ਵਾਲੇ ਜਦੋਂ ਰਿਸ਼ਵਤ ਲੈ ਲੈਂਦੇ ਨੇ, ਹੁਣ ਮੇਰੀ ਗੱਲ ਸੁਣੋ, ਤੁਸੀਂ ਅਣਗਹਿਲੀ ਕੀਤੀ ਪ੍ਰਸ਼ਾਸਨ ਦੀ, ਤੁਹਾਡੇ ਨਾਲ ਖੜੇ ਨੇ ਵੀ।
ਫਿਰ ਤੇ ਜਾਲੀ ਹੋ ਗਏ।
ਫਿਰ ਤੇ ਇਹ ਵੀ ਤੁਹਾਡੇ ਨਾਲ ਦੇ ਹੀ ਹੋ ਗਏ ਵੀ ਰਿਸ਼ਵਤਖੋਰ ਹੋਣਗੇ ਜਾਂ ਕਿ ਨਹੀਂ ਸਹੀ ਕੰਮ ਕਰਦੇ ਹੋਣਗੇ। ਅਸੀਂ ਕਿੱਦਾਂ ਮੰਨ ਲਈਏ?
ਸਾਰਾ ਕੁਝ।
ਅਸੀਂ ਇੱਕ ਦੂਜੇ ਨਾਲ ਵਿਚਰਨਾ ਹੈ।
ਇੱਕ ਮੁਲਾਜ਼ਮ ਤੁਹਾਡਾ
ਅਸੀਂ ਤੇ ਤੁਹਾਡੇ ਨਾਲ ਵੀ ਜੱਫੀ ਪਾਉਣੀ, ਅਗਲਾ ਕਹੂਗਾ ਪ੍ਰਸ਼ਾਸਨ ਨਾਲ ਮਿਲ ਗਏ। ਤੁਸੀਂ ਸਾਡੇ ਭਰਾ ਹੋ, ਤੁਸੀਂ ਦੁਸ਼ਮਣ ਥੋੜੀ ਸਾਡੇ ਜਾਂ ਅਸੀਂ ਤੁਹਾਡੇ ਦੁਸ਼ਮਣ?
ਹੁੰਦੇ ਨੇ। ਸਤਨਾਮ
ਵਾਹਿਗੁਰੂ। ਵੀਰ ਜੀ ਸਾਰੇ ਆ, ਤੁਹਾਡੇ ਮਹਿਕਮੇ ਦਾ ਸਤਿਕਾਰ ਕਰਦੇ ਤਾਂ ਹੀ ਕੁਰਸੀ ਬਿਠਾ ਕੇ
ਸਤਿਕਾਰ ਕਰਦੇ ਆ, ਅਸੀਂ ਵੀ ਮੰਨਣ ਵਾਲੇ ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹਾਂ ਅਸੀਂ ਵੀ ਸਤਿਕਾਰ ਕਰਦੇ ਹਾਂ।
ਸਾਡੇ ਮਹਿਕਮੇ ਦਾ ਸਤਿਕਾਰ
ਅਸੀਂ ਅੰਮ੍ਰਿਤਧਾਰੀ, ਸਾਡਾ ਪਰਿਵਾਰ ਵੀ ਸਾਰਾ ਅੰਮ੍ਰਿਤਧਾਰੀ ਹੈ।
ਨਹੀਂ ਕਰਦੇ ਸਤਿਕਾਰ ਤਾਂ ਹੁੰਦਾ, ਸਤਿਕਾਰ ਤਾਂ ਹੁੰਦਾ ਮਹਾਰਾਜ।
ਮਸਲਾ ਹੋ ਗਿਆ ਚਿੱਟੇ ਦਾ, ਬੱਚਿਆਂ ਦੇ ਖਰਾਬ
ਤੁਸੀਂ ਇਹ ਲੜਾਈ ਸਾਡੀ ਥੋੜਾ ਦੀ, ਇਹ ਤਾਂ ਗੁਰੂ ਸਾਹਿਬ ਦੇ ਬਾਣੇ ਦੀ ਲੜਾਈ ਆ। ਇਹ ਤਾਂ ਗੁਰੂ ਸਾਹਿਬ ਦੇ ਬਾਣੇ ਦੀ ਲੜਾਈ ਆ।
ਹਿਰਦੇ ਵਿੱਚ ਸੱਟ ਲੱਗਣੀ ਲੱਗਦੀ ਹੈ, ਇੱਕ ਮਨ ਤੋਂ, ਇੱਕ ਦਿਲ ਤੋਂ, ਇੱਕ ਹਿਰਦੇ ਤੋਂ।
ਜਿਹੜੇ ਬਾਣੇ ਦੇ ਵਿੱਚ ਸੁਣੋ ਮਹਾਰਾਜ, ਇੱਕ ਮਿੰਟ ਮਹਾਰਾਜ, ਮੇਰੀ ਬੇਨਤੀ ਸੁਣੋ। ਜਿਹੜੇ ਬਾਣੇ ਦੇ ਵਿੱਚ ਚੋਰ ਵੜੇ ਹੋਏ ਨੇ ਤਾਂ ਉਹਨਾਂ ਨਾਲ ਲੜਾਈ ਹੈ ਜੀ, ਤੁਸੀਂ ਉਹਨਾਂ ਨੂੰ ਕਹਿੰਦੇ ਕੱਖ ਨਹੀਂ।
ਸਾਨੂੰ ਪਤਾ ਨਹੀਂ ਨਾ ਚੋਰ ਨੇ ਕਹਿੰਦਾ ਬਾਣਾ ਤਾਂ ਠੀਕ ਹੈ, ਹੁਣ ਮੰਨ ਲਿਆ।
ਤੁਹਾਨੂੰ ਸਭ ਪਤਾ। ਸਭ ਪਤਾ ਮਹਾਰਾਜ, ਤੁਹਾਡੀ ਰਜਾਮੰਦੀ ਆ।
ਟ੍ਰੇਸਿੰਗ ਤੇ ਲਾ ਰੱਖਿਆ, ਚੱਕ
ਮਹਾਰਾਜ, ਰਜਾਮੰਦੀ ਆ।
8 ਦਿਨ ਹੋ ਗਏ ਕਹੇ ਨੂੰ।
ਰਜਾਮੰਦੀ ਆ ਮਹਾਰਾਜ ਤੁਹਾਡੀ।
ਦਰਜ ਕਰ ਲਿਆ, ਟ੍ਰੇਸਿੰਗ ਤੇ ਲਾ ਰੱਖਿਆ, ਚੱਕ ਲਾਂਗੇ।
ਪਰਚਾ ਜਿਹੜੀ ਬਣਦੀ ਧਾਰਾ ਉਹਦੇ ਵਾਧਾ ਕਰੋ ਨਾ, ਜਿਹੜੀ ਧਾਰਾ ਬਣਦੀ ਹੈ।
ਜਨਾਬ, ਇੱਕ ਗੱਲ ਲਾਈਵ ਚੱਲਦੇ ਪਏ ਨੇ।
295 ਲਾਓ ਜੀ।
ਅਸੀਂ ਸਵੇਰੇ ਸੀਆਈਡੀ ਵਾਲੇ ਤਿੰਨ ਖੜੇ ਸਾਡੇ, ਉਹਨਾਂ ਨੂੰ ਬੇਨਤੀਆਂ ਕੀਤੀਆਂ, ਬਾਬਾ ਜੀ, ਸਵੇਰੇ ਅਨਾਉਂਸਮੈਂਟਾਂ ਨਹੀਂ ਕੀਤੀਆਂ ਆਪਾਂ ਵੀ ਪ੍ਰਸ਼ਾਸਨ ਆਵੇ, ਸਾਡੇ ਨਾਲ ਕੋਈ ਵੀਰ ਆ ਕੇ ਗੱਲ ਕਰੇ, ਤੁਸੀਂ ਸਾਡੇ ਘਰੇ ਦੁਸ਼ਮਣ। ਉਹ ਜਦੀ ਉਹ ਹਫਤੇ ਝੌਂਪੜੀ ਜਿਹਦੇ ਵਿੱਚੋਂ ਪਰੇ ਨੂੰ ਨਿਕਲ ਗਏ। ਤਿੰਨ ਜਣੇ ਸੀਆਈਡੀ ਵਾਲੇ ਸੀਗੇ, ਜਿਨ੍ਹਾਂ ਦੀ ਡਿਊਟੀ ਲੱਗੀ, ਤੁਹਾਨੂੰ ਪਤਾ ਹੋਊਗਾ, ਜਿਨ੍ਹਾਂ ਦੀ ਡਿਊਟੀ ਪ੍ਰਸ਼ਾਸਨ ਵੱਲੋਂ ਲੱਗੀ ਹੈ।
ਪਰਚੇ 'ਚ ਕੀ ਪਾਈ ਹੈ
ਉਹ ਤਿੰਨਾਂ ਦੀ ਅਸੀਂ ਪਛਾਣ ਕਰ ਲਾਂਗੇ ਵੀ ਆਹ ਬੰਦੇ ਸੀ। ਉਹਨਾਂ ਨੇ ਕਿਉਂ ਨਹੀਂ ਦੱਸਿਆ ਵੀ ਭਾਈ ਉਹ 900 ਧਾਰਾ ਕੀ ਲਾਈ ਹੈ? ਉੱਥੇ ਹੀ ਆਪਾਂ ਬਹਿੰਦੇ, ਰੋਡ ਤੇ ਬਹਿਣ ਦੀ ਲੋੜ ਹੀ ਨਹੀਂ ਸੀ ਸਾਨੂੰ। ਕਿਉਂ ਰੋਡ ਜਾਮ ਕਰੀਏ?
ਧਾਰਾ ਕੀ ਲਾਈ?
ਫਿਰ ਵੀ ਰੋਡ ਉੱਥੋਂ ਜਾਮ ਕਰੀਏ ਤਾਂ ਉੱਥੋਂ ਨੂੰ ਸਾਰਾ ਬੰਦ ਹੋ ਜਾਣਾ ਸੀ। ਅਸੀਂ ਨਹੀਂ ਕਰਨਾ ਰੋਡ ਬੰਦ। ਅਸੀਂ ਤਾਂ ਪ੍ਰਸ਼ਾਦਾ ਛਕਣ ਵਾਸਤੇ ਬੈਠੇ ਹਾਂ ਵੀ ਹੁਣ ਇੱਥੇ ਬਹਿ ਕੇ ਪ੍ਰਸ਼ਾਦਾ ਛਕਾਂਗੇ, ਹੁਣ ਆ ਜਾਣਗੇ। ਸਾਨੂੰ ਇੱਕ ਵੀਰ ਆਇਆ ਜਿਪਸੀ ਚ, ਉਹ ਕਹਿੰਦਾ ਵੀ ਉੱਥੇ ਥਾਣੇ ਆ ਜਾਓ। ਥਾਣੇ ਉਹਨਾਂ ਦਾ ਵੀਰ ਜੀ, ਫਿਰ ਅਸੀਂ ਉਦੋਂ ਤੇ ਥਾਣੇ ਤੁਹਾਨੂੰ ਕਹਿ ਤਾਂ ਗਏ ਹੋ ਕਿੰਨੀ ਵਾਰੀ, ਫਿਰ ਥਾਣੇ ਆ ਕੇ ਕਰੀਏ ਕੀ?
ਥਾਣੇ ਜਾਇਆ ਏ ਬਾਬਾ ਜੀ।
ਅਸੀਂ ਡੀਸੀ ਦਫ਼ਤਰ ਜਾ
ਕੱਲ ਡੀਐਸਪੀ ਦਫ਼ਤਰ ਆ ਕੇ ਗਿਆ, ਮੈਂ ਆਪ ਆ ਕੇ ਗਿਆ ਪਰਸੋਂ ਡੀਐਸਪੀ ਦਫ਼ਤਰ।
ਹੁਣ ਧਾਰਾ ਕਿਹੜੀ ਕਿਹੜੀ ਲਾਈ ਆ?
ਕਿਹੜੀ ਕਿਹੜੀ ਹੈ ਜੀ?
ਤਾਰਾ ਤਾਂ ਇਹਨੂੰ ਦੱਸ ਦੇ ਵੀ ਕਿਹੜੇ।
ਡੀਐਸਪੀ ਸਾਹਿਬ ਵੀ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰਾਂਗੇ, ਪਰ ਹੋ ਨਹੀਂ ਰਹੀ ਕਾਰਵਾਈ।
115 ਜੀਵਨ 2, 126 ਜੀਵਨ 2, 351 ਜੀਵਨ 2, 3 ਜੀਵਨ 3 ਜੀਵਨ 5।
ਨਹੀਂ, 324 ਜਿਹੜੀ 25 ਲੱਗਦੀ ਆ ਉਹ
ਇਹ ਨਵੀਆਂ ਧਾਰਾ ਉਹੀ ਨੇ।
ਉਹ ਕਾਨੂੰਨ ਬਦਲਦਾ।
25 ਦੀ ਕਿਹੜੀ ਹੈ ਇਹਦੇ ਚੋਂ?
ਉਹ ਬਦਲਦਾ ਬਾਬਾ ਜੀ।
ਧਾਰਾਂ ਦਾ।
ਨਵੀਆਂ।
ਉਹ ਆਈਪੀਐਸ ਬਾਬਾ ਜੀ ਬਦਲਤੀ, ਆਈਪੀਐਸ ਬਦਲਤੀ, ਬੀਐਨਐਸ ਬਣ ਗਈ ਹੁਣ।
ਕਿਹੜੀ ਬਣੀ ਹੈ? 300 ਇਹਨਾਂ ਨੇ 324 ਕਿਹੜੀ ਹੈ ਇਹਦੇ ਵਿੱਚੋਂ ਮਾੜੇ ਜਿਹੜੀ
ਇਹਦੇ 'ਚ
ਤੇਜ਼ ਕਿਹੜੀ ਹੈ? ਤੇਜ਼ ਉਹ ਵੀ।
ਕਿਹੜੀ?
115 ਜੀ।
ਅੱਛਾ, 115 ਜਿਹੜੀ।
ਬੀਐਨਐਸ।
ਦਮਾਲਾ ਵਧਾਇਆ ਲਾਇਆ ਵਾ, ਉਹਦੀ ਪਰਚਾ 295 ਜਿਹੜੀ ਉਹਦੀ ਬਦਲ ਗਈ ਹੈ।
299 ਆ ਗਈ ਜੀ।
299 ਹੋ ਗਈ। ਉਹ ਅੱਧੇ ਘੰਟੇ 'ਚ ਹੋ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ। ਮੇਰੇ ਤੇ ਪਰਚੇ ਦੋ ਵਾਰੀ ਹੋਏ ਨੇ, ਅੱਧੇ ਘੰਟੇ 'ਚ ਹੀ ਹੋਏ ਨੇ।
ਉਹ ਆਪਣੇ ਤੇ
ਨਜਾਇਜ਼ ਹੋਏ ਨੇ। ਇਨਕੁਆਇਰੀ ਸੀਬੀਆਈ ਤੋਂ ਕਰਾ ਲਓ।
ਆਪਣੇ ਤੇ ਹੁੰਦੇ ਨੇ।
ਜੇ ਉਹਦੇ 'ਚ ਅਸੀਂ ਗਲਤ ਹੋਈਏ ਤਾਂ ਸਿਰ ਕਲਮ ਫੌਜ ਕਰੂਗੀ ਸਾਡੀ।
ਠੀਕ ਹੈ, ਵਧੀਆ।
ਜਦੋਂ ਅਸੀਂ ਇੰਨਾ ਵੀ ਗਲਤ ਹੋਈਏ।
ਉਹ ਇੱਧਰ ਅਸੀਂ ਇੱਥੇ ਆ।
ਸਾਡੇ ਅੱਧੇ ਘੰਟੇ 'ਚ ਹੋ ਜਾਂਦੇ ਆ, ਉਹਨਾਂ ਦੇ ਜੇ ਹੋਣਗੇ ਤੇ ਕਰ ਅੱਧੇ ਘੰਟੇ 'ਚ ਕਰਕੇ ਸਾਨੂੰ ਦੇ ਦਿਓ।
ਇੱਥੇ ਜਾਮ ਨਹੀਂ ਲੱਗ ਰਿਹਾ ਇੱਧਰ।
ਅਸੀਂ ਉੱਠ ਕੇ ਉੱਧਰ ਬਹਿ ਜਾਂਦੇ ਆ, ਅੱਧੇ ਘੰਟੇ ਬਾਅਦ ਉਹ 295 ਦਾ ਪਰਚਾ ਕਰਕੇ ਦੇ ਦਿਓ, ਸਾਡੇ ਹੱਥ 'ਚ।
ਤਸੱਲੀ ਨਹੀਂ ਹੋਈ, ਫਿਰ ਫਾਇਦਾ ਕੀ ਆ?
ਕਿਉਂ ਬਾਬਾ ਜੀ?
ਗੱਲ ਤਾਂ ਹੈ ਨਾ ਜੀ।
295 ਦਾ ਬਣਦਾ ਉਹਦੇ ਕਰਨ ਪਹਿਲਾਂ।
299 ਬਣ ਗਈ ਧਾਰਾ ਜੀ।
ਹਾਂ, ਉਹ ਯਾਨੀ ਕਿ ਆਪਾਂ 95
ਉਹ ਸਾਧ ਨਹੀਂ ਆਪਾਂ ਚੱਕਿਆ 299 ਲੱਗੀ ਆ।
ਉਹ ਕਰ ਦੋ। ਤੁਸੀਂ ਦੱਸੋ ਕਿੰਨੇ ਟਾਈਮ 'ਚ ਕਰ ਕੇ ਭੇਜਦੇ ਹੋ? ਚੜ੍ਹਦੀ ਕਲਾ, ਅਸੀਂ ਉੱਠ ਕੇ ਹੁਣੀ ਤੁਹਾਡੇ ਕਹਿਣ ਤੋਂ ਪਹਿਲਾਂ ਉੱਠ ਪੈਣਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਕੁਰਸੀ ਥੋੜੀ ਉਧਰ ਕਰੋ।
ਤਾਂ ਤੁਸੀਂ ਇੱਥੇ ਸਾਡੇ ਬੈਠੇ ਬੈਠੇ ਇਹਨਾਂ ਨੂੰ ਕਹਿ ਦਿਓ ਇਹਨਾਂ ਨੂੰ।
ਤੁਸੀਂ ਉਧਰ ਹੋ ਜਾਓ।
ਮਹਾਰਾਜ ਕੁਲਵੰਤ ਸਿੰਘ ਜੀ, ਜਿੱਦੇ ਜਿੱਦੇ ਅਸੀਂ ਫੜਨ ਲੱਗ ਗਏ, ਤੁਹਾਡੀ ਲੋੜ ਨਹੀਂ ਪੈਣੀ।
ਨਜਾਇਜ਼ ਨਹੀਂ ਕਰ ਰਹੇ ਤੁਹਾਨੂੰ ਕਿਤੇ ਲੋੜ ਆ, ਅਸੀਂ ਤੁਹਾਡੇ ਭਰਾ ਵਾਂ, ਤੁਹਾਡੇ ਅੱਗੇ ਹੋ ਕੇ ਲੜਾਂਗੇ, ਤੁਹਾਡੇ ਅੱਗੇ ਹੋ ਕੇ ਲੜਾਂਗੇ।
ਬਾਬਾ ਜੀ ਨੂੰ।
ਵਰਤ ਕੇ ਦੇਖੋ ਸਾਨੂੰ।
ਨਹੀਂ ਨਹੀਂ,
ਗਲਤ ਬੰਦਿਆਂ ਦਾ ਅਸੀਂ ਸਾਥ ਨਹੀਂ ਦੇਣਾ। ਸਾਡੇ ਭਰਾ ਬਣ ਕੇ ਲੜਾਂਗੇ, ਤੁਸੀਂ ਸਾਡੇ ਭਰਾ ਹੋ।
ਨਹੀਂ ਨਹੀਂ,
ਫੌਜ ਦਾ ਕੰਮ ਹੁੰਦਾ, ਫੌਜ ਉਦੋਂ ਹੁੰਦੀ ਹੈ ਜਦੋਂ ਕੋਈ ਅੱਤ ਹੋ ਜਾਂਦੀ ਹੈ।
ਜੇ ਦਿੱਲੀਓਂ ਵੀ ਫੌਜ ਆਵੇ ਤੇ ਉਹਦਾ ਸਾਰਾ ਪੰਜਾਬ ਨੂੰ ਖਰਚਾ ਪੈਂਦਾ ਹੈ। ਇਹ ਤੇ ਅਕਾਲ ਪੁਰਖ ਦੀ ਫੌਜ ਆ, ਇਹਦਾ ਲੱਖ ਰੁਪਈਆ ਜਿਹੜਾ ਨਜਾਇਜ਼ ਖਰਚਾ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ? ਉਹ ਜ਼ਿੰਮੇਵਾਰ ਹੈਗੇ ਥਾਣੇਦਾਰ ਸਾਹਿਬ।
ਹਾਂਜੀ ਹਾਂ।
ਜੇ ਮੈਂ ਗਲਤ ਕਹਿ ਰਿਹਾ ਤਾਂ ਦੱਸ ਦਿਓ। ਜੇ ਉਦੋਂ ਹੀ ਪਰਚਾ ਕਰਕੇ ਸਾਡੇ ਹੱਥ 'ਚ WhatsApp ਭੇਜ ਦਿੰਦੇ, ਸਾਨੂੰ ਲੋੜ ਕਿ ਏਡੀ ਏਡੀ ਦੂਰੋਂ ਕਰੀਏ ਗੱਡੀਆਂ ਕਰਕੇ ਤੇ ਆਉਂਦੇ। ਅਸੀਂ ਤੇ ਆਪਣੀ ਆਪਣੀ ਕਿਰਤ ਕਰਦੇ ਹਾਂ।
ਗੱਡੀਆਂ ਕਰੀਆਂ ਕਿਰਤ ਵਿੱਚ ਛੱਡ ਕੇ ਆਏ ਆ।
ਆਪਣੀ ਕਿਰਤ ਛੱਡ ਕੇ ਆਏ ਆ। ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਵੀ ਜਿਹੜਾ ਬਿਨਾਂ ਕਿਰਤ ਤੋਂ ਹੋਵੇ। ਸਾਡੇ ਤੋਂ ਦੋ ਤਿੰਨ ਸਿੰਘ ਹੋਣਗੇ ਜਿਹੜੇ ਗੁਰੂ ਘਰਾਂ 'ਚ ਡਿਊਟੀ ਕਰ ਰਹੇ ਨੇ।
ਠੀਕ ਹੈ ਬਈ, ਆਪਣੇ ਕੁਲਵੰਤ, ਇਹਨਾਂ ਦਾ ਤਰਤੀਮਾ ਬਿਆਨ ਨਾਲ ਲਿਖ ਕੇ ਵਾਧਾ ਕਰ ਦੇ ਜੀ।
ਦੇ ਬਿਆਨ ਦਿਓ।
ਬਾਕੀ ਸਾਹਿਬ ਦਾ ਫੋਨ ਆਉਂਦਾ, ਮੈਂ 2 ਮਿੰਟਾਂ 'ਚ ਕਰ ਦਿੰਦਾ, ਆਉਂਦਾ ਮੇਰੇ ਕੋਲ ਸਾਹਿਬ ਦਾ।
ਸੱਤਾ ਜੀ, ਚੜ੍ਹਦੀ ਕਲਾ।
ਬਾ ਕੋਈ ਨਹੀਂ, ਬੈਠੇ ਆ, ਤੁਸੀਂ ਕਰੋ ਹਨਾ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਨਹੀਂ, ਜੇ ਕਰ ਰਹੇ ਨੇ ਤੇ ਆਪਾਂ ਬਾਬਾ ਪਰੇ ਹੋ ਕੇ ਵੀ ਬਹਿ ਜਾਂਗੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਇਹ ਆਪਣੇ ਭਰਾ ਨੇ, ਆਪਾਂ ਰੋਡ 'ਚ ਆਪਾਂ ਰੋਡ ਥੋੜੀ ਲੋਕਾਂ ਨੂੰ ਥੋੜੀ ਤੰਗ ਕਰਨਾ ਹੈ।
ਪਰਚੇ ਦੀ ਵਧਾਈ ਦਾ
ਅਸੀਂ ਤੇ ਪਹਿਲੋਂ ਨਹੀਂ ਕਰਕੇ ਰਾਜੀ।
ਪਵਨ ਹੋ ਰਹੇ ਆ।
ਉਹ 299 ਕਰਾਤੀ ਵਾਧਾ।
ਉਹ ਮੈਨੂੰ ਮੇਰਾ ਨੰਬਰ ਲਿਖੋ, ਮੈਨੂੰ ਦੱਸੋ ਕਿੱਥੇ ਆ ਉਹ।
ਮੈਂ ਦੱਸੂਗਾ।
ਹੁਣੇ ਮੈਂ ਗੱਡੀ ਜਿਹੜਾ ਤੁਸੀਂ ਕਹਿੰਦੇ ਹੋ ਬਾਬਾ ਤੇਜਵੀਰ
ਆਹ ਨੰਬਰ ਨੋਟ ਕਰੋ ਯਾਰ। ਬਾਈ ਦਾ ਨੰਬਰ ਨੋਟ ਕਰੋ। ਮੈਂ ਅੱਜੇ ਚੁਕਾ ਦੇਣਾ ਮਹਾਰਾਜ ਤੁਹਾਨੂੰ, ਅੱਜੇ।
299 ਦਾ ਵਾਧਾ ਕਰੋ, ਅਸੀਂ ਵਿਹਲੇ ਹੋਈਏ।
ਅੱਜੇ ਚੁਕਾ ਦੇਣਾ।
98
ਉਹ ਕਰਨ ਨੂੰ ਚੁਕਾਉਣਾ ਯਾਰ, ਉਹਦਾ ਘਰ ਮੈਂ ਲੱਭਿਆ ਵਾ।
ਉਹਦਾ ਲਾਈਵ ਚੱਲ ਰਿਹਾ ਜੀ, ਅਜੇ ਸਾਰਾ।
ਬੰਦਾ ਤੁਹਾਨੂੰ ਅਸੀਂ ਦਵਾਂਗੇ ਜੀ ਉਹਨੂੰ ਫੋਨ।
9151।
98151 80951।
ਚਾਹ ਦੀ ਚਾਹ ਕਰੋ ਗਰਮ, ਨਾਲੇ ਆਪਾਂ ਪੀ ਲਓ।
299 ਦਾ ਵਾਧਾ ਕਰਾ ਕੇ ਫਿਰ ਤੁਰਨਾ।
ਤੇਜਾ ਸਿੰਘ।
ਹਾਂ, ਨਹੀਂ ਨਹੀਂ, ਬੈਠੇ ਆ।
ਮੈਂ ਕਹਿੰਦਾ ਤੁਸੀਂ ਤਸੱਲੀ
ਇੰਚਾਰਜ ਆ ਮੈਨੂੰ ਫੋਨ ਕਰ ਦਿਓ ਕਿੱਥੇ ਬੈਠੇ ਹੋ।
ਚਲੋ ਮੋਡੀਆਂ ਨੇ ਕਿਹਾ ਤਾਂ ਸਾਡੇ ਹੈ ਨਹੀਂ, ਫਿਰ ਵੀ ਨਹੀਂ ਚੱਕੇ, ਫਿਰ ਵੀ ਕਹਿੰਦੇ ਹੋ ਤੁਹਾਡੇ ਨੇ, ਫਿਰ ਸਾਡੇ
ਮੈਨੂੰ send ਕਰ ਦਿਓ ਉਹ ਯਾਰ ਉਹਨੇ ਉਹਦੀ ਨਾ ਪਹਿਲਾਂ ਉਹਨੇ 54,000 ਦਾ ਰੁਪਈਆ ਲੈਤਾ ਕਿਤੋਂ? ਕਿੰਨੇ?
ਬਾਜੀਗਰਾਂ ਤੋਂ।
50,000 ਪਤਾ 54,000 50,000 ਰੁਪਈਆ ਲੈਤਾ ਹੀ ਉਹਨਾਂ ਨੇ। ਉਹ ਪੁਲਿਸ ਨੇ ਉਹ ਤੇ ਕੋਈ ਪਰਚਾ ਨਹੀਂ ਪਾਇਆ, ਅੰਦਰੇ ਉਹਦੇ ਨਾਲ ਸੈਟਿੰਗ ਕਰ ਲਈ ਮੇਰੇ ਖਿਆਲ ਅੱਧ ਅੱਧ ਕਰ ਲਿਆ, ਪਤਾ ਨਹੀਂ ਕੀ ਹੋਇਆ ਰੱਬ।
ਨਹੀਂ ਨਹੀਂ, ਪਰਚਾ ਹੋ
ਸੈਟਿੰਗ ਕੋਈ ਦੱਸੋ, ਦਿਖਾਓ ਮਹਾਰਾਜ, ਕੋਈ ਧਾਰਾ ਲੱਗੀ ਵੀ
54,000 ਵਾਲਾ ਪਰਚਾ।
ਤਿੰਨ ਤਿੰਨ ਪਰਚੇ ਦਰਜ ਨੇ।
ਨਹੀਂ ਹੋਇਆ ਹੋਇਆ ਨਹੀਂ ਹੋਇਆ, ਨਹੀਂ ਹੋਇਆ ਜੀ, ਮੈਨੂੰ ਪਤਾ, ਮੈਂ ਪੂਰਾ ਪਤਾ ਕਰਿਆ।
ਹੋਰ ਵੀ ਹੈਗੇ ਕੋਈ ਤਿੰਨ ਚਾਰ ਹੋਰ ਹੈਗੇ ਨੇ।
ਪੂਰਾ ਪਤਾ ਕਰਿਆ ਮਹਾਰਾਜ।
ਧਿਆਨ 'ਚ ਨਹੀਂ ਹੈ।
ਹਾਂ।
ਠੀਕ ਹੈ ਸਰ, ਠੀਕ ਹੈ ਬਾਬਾ ਜੀ, ਕਰ ਦਿੰਦੇ ਆ, ਸਾਹਿਬ ਦਾ ਫੋਨ ਆ ਗਿਆ।
ਕਰ ਦੋ ਜੀ, ਕਰੋ ਜੀ ਫਿਰ।
ਆਪਣਾ ਕਿੱਧਰ ਲੰਘ ਗਿਆ ਉਹ ਬਾਈ?
ਹਾਂਜੀ।
ਕਰ ਦਿਓ ਪਤਾ।
ਹਾਂਜੀ।
ਠੀਕ ਹੈ ਜੀ, ਆਜੋ।
ਠੀਕ ਹੈ ਸਰ, ਕਰੋ ਇੱਕ ਵਾਰੀ
ਨਹੀਂ, ਬੈਠੋ ਬਾਬਾ ਜੀ, ਪਰਚਾ ਦਰਜ ਹੋ ਜਾਣ ਤਾਂ ਫਿਰ।
ਕਹਿ ਕੇ ਜਾਓ।
299 ਦਾ ਕਰਨਾ ਹੈ।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਇਹਦਾ ਆਪਣੇ ਹੀ ਸਾਰੇ ਸਾਰੇ।
ਸਾਹਿਬ, ਇੱਕ ਵਾਰੀ ਸਾਡੇ ਸਾਹਮਣੇ ਪੱਤਰਕਾਰਾਂ ਦੀ ਹਾਜ਼ਰੀ ਕਹਿ ਕੇ ਜਾਓ।
ਦੋ ਅੱਖਰ ਲਿਖਾਓ, ਕਰਕੀ ਦੇ ਦਿੰਦੇ।
ਉਹ ਕਹਿੰਦੇ ਵੀ ਅਸੀਂ 295 ਦਾ ਪਰਚਾ ਕਰ ਦਿੰਦੇ ਹਾਂ ਅਸੀਂ।
299 ਦਾ ਵਾਧਾ ਕਰਾ ਦਿਓ ਬਸ।
ਵਾਧਾ ਕਰ ਜਾਓ।
ਮੈਂ ਬਿਆਨ ਲਿਖਾ ਦੇ ਕਰ
ਉਰੀ ਉਰੀ ਲਿਖਾਓ ਜੀ ਬਿਆਨ, ਉਰੀ ਲਿਖਾਓ।
ਕੰਪਿਊਟਰ ਤੇ ਲਿਖਿਆ ਜਾਣਾ।
ਤੁਸੀਂ ਜਾਓ ਬਾਬਾ ਜੀ, ਕਰਮਜੀਤ ਸਿੰਘ ਜੀ, ਤੁਸੀਂ ਜਾਓ।
ਚਲੋ ਆਪਾਂ ਚੱਲਦੇ ਹਾਂ।
ਓ ਯਾਰ
ਚਲੋ ਮਾਰੇ ਮਾਂ ਕੋਲ।
ਚਲੋ ਆ ਜਾਓ, ਤੁਸੀਂ ਇੱਥੇ ਬਹਿ ਜਾਓ ਫਿਰ।
ਤੁਸੀਂ ਪਹਿਲਾਂ ਪਹਿਲੇ ਆ।
ਅਸੀਂ ਆਪਾਂ ਬੈਠਦੇ ਨਾ ਜਾਣਦੇ 3000 ਜਣਾਂ ਨੂੰ।
ਕੱਢਦਾ ਨਹੀਂ।
ਬਾਕੀ ਬਹਿ ਜਾਓ ਇੱਕ।